Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਖੜੇ ਹਾਂ ਨੈਸ਼ਨਲ ਹਾਈਵੇਜ਼ ਰੋਡ ਦੇ ਉੱਤੇ, ਜੋ ਸੰਗਰੂਰ ਨੂੰ ਜਾ ਰਹੀ ਹੈ, ਜਿੱਥੇ ਪੱਲੇਦਾਰ ਮਜ਼ਦੂਰ ਯੂਨੀਅਨ ਪਾਤੜਾਂ ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਨੇ। ਇਹ ਯੂਨੀਅਨ ਹੈ ਜੋ ਪਾਤੜਾਂ ਬਲਾਕ ਦੀ ਹੈ, ਜਿਨ੍ਹਾਂ ਦੀਆਂ ਜਾਇਜ਼ ਮੰਗਾਂ ਨੇ ਜੋ ਸਰਕਾਰ ਨਹੀਂ ਮੰਨ ਰਹੀ। ਇਹਨਾਂ ਦੀਆਂ
ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫੂਡ ਮਿਨਿਸਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫੂਡ ਮਿਨਿਸਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੇਕੇਦਾਰੀ ਸਿਸਟਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੱਲ ਕਰਦੇ ਹਾਂ ਜੀ ਇਹਨਾਂ ਦੇ ਇਹਨਾਂ ਦੇ ਪ੍ਰਧਾਨ, ਯੂਨੀਅਨ ਦੇ ਪ੍ਰਧਾਨ ਮੱਖਣ ਸਿੰਘ। ਹਾਂਜੀ, ਕੀ ਕੀ ਮੁਸ਼ਕਲਾਂ ਨੇ ਤੁਹਾਨੂੰ ਜੀ?
ਸਾਨੂੰ ਜੀ ਠੇਕੇਦਾਰ ਸਿਸਟਮਾਂ ਦੇ ਵਿਰੁੱਧ ਅਸੀਂ ਲੰਮੇ ਸਮੇਂ ਤੋਂ ਲੜਾਈ ਲੜਾਈ ਲੜ ਰਹੇ ਹਾਂਗੇ। ਪਹਿਲਾਂ ਅਕਾਲੀ ਸਰਕਾਰ, ਕਾਂਗਰਸ ਸਰਕਾਰ ਵੇਲੇ ਵੀ ਅਸੀਂ ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ। ਉਦੋਂ ਬਾਅਦ ਆਪ ਸਰਕਾਰ ਆ ਗਈ, ਇਹਦਾ ਮਜ਼ਦੂਰਾਂ ਦੀ ਸੁਣਦੀ ਹੀ ਨਹੀਂ ਹੈਗੀ ਜੀ।
ਅੱਛਾ ਜੀ।
ਅਸੀਂ ਠੇਕੇਦਾਰ ਸਿਸਟਮ ਦੇ ਵਿਰੁੱਧ ਕਈ ਵਾਰੀ ਮੰਤਰੀ ਨੂੰ ਮਿਲ ਚੁੱਕੇ ਹਾਂ ਜੀ।
ਮੰਗ ਪੱਤਰ ਦੇ ਕੇ ਆਏ ਹੋ ਪਹਿਲਾਂ?
ਮੰਗ ਪੱਤਰ ਦਿੱਤੇ ਨੇ ਜੀ।
ਉਹਦਾ ਕੋਈ ਜਵਾਬ ਨਹੀਂ ਆਇਆ?
ਕੋਈ ਜਵਾਬ ਨਹੀਂ ਆਇਆ। ਪਿ- ਪਿੱਛੇ ਮੀਟਿੰਗ ਦੀ
ਵੱਖਰੇ ਸਮਝਾ ਦਿਆ। ਆਪਣਾ ਸਾਡਾ ਨਾ ਜੀ ਅੱਠ ਤਰੀਕ ਤੋਂ ਸੱਤ, ਅੱਠ ਤੇ ਨੌਂ, ਤਿੰਨ ਦਿਨ ਸਾਡਾ ਧਰਨਾ ਚੰਡੀਗੜ੍ਹ ਅਨਾਜ ਭਵਨ ਉਨਤਾਲੀ ਸੈਕਟਰ ਵੀ ਚੱਲਿਆ।
ਹਾਂਜੀ। ਹਾਂਜੀ ਹਾਂਜੀ।
ਅ, ਪੱਲੇ ਆਲ ਪੰਜਾਬ ਮਜ਼ਦੂਰ ਜਥੇਬੰਦੀਆਂ ਦਾ, ਪੱਲੇਦਾਰ ਯੂਨੀਅਨਾਂ ਦਾ।
ਹਾਂਜੀ।
ਤੇ ਉੱਥੇ ਸਾਡਾ ਧਰਨਾ ਚੱਲਿਆ ਤੇ ਉੱਥੇ ਮੰਤਰੀ ਨੇ ਸਾਨੂੰ ਸਤਾਰਾਂ ਤਰੀਕ ਦਾ ਟਾਈਮ ਦਿੱਤਾ ਸੀ ਮਿਲਣ ਦਾ, ਕਿ ਜਿਹੜਾ ਤੁਹਾਡਾ ਹੈਗਾਗਾ ਮੰਨ ਲਓ ਵੀ ਪੱਲੇਦਾਰਾਂ ਦੀਆਂ ਮੰਗਾਂ ਨੇਗੀਆਂ, ਜਿਵੇਂ ਪੱਲੇਦਾਰੀ ਅ, ਠੇਕੇਦਾਰੀ ਸਿਸਟਮ ਨੂੰ ਕੱਢ ਕੇ ਤੁਹਾਡਾ ਇੱਕ ਬੋਰਡ ਬਣਾਇਆ ਜਾਊਗਾ।
ਹਾਂਜੀ, ਇਹ ਕੌਣ ਨੇ ਮੰਤਰੀ ਫੂਡ ਸਪਲਾਈ ਦੇ?
ਅ, ਆਪਣਾ ਲਾਲ ਚੰਦ ਕਟਾਰੂ ਚੱਕ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸਾਡਾ ਧਰਨਾ ਸੀਗਾ ਤੇ ਉਹਨਾਂ ਨੇ ਬਾਰਾਂ ਤਰੀਕ ਦਾ ਟਾਈਮ ਦਿੱਤਾ। ਬਾਰਾਂ ਤਰੀਕ ਨੂੰ ਸਾਡੀ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਉਹਨਾਂ ਨਾਲ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਮੀਟਿੰਗ ਸਾਡੀ ਵੇਸਟ ਆ ਰਹੀ ਹੈਗੀ।
ਕਿਹੜੀ ਬਾਰਾਂ ਤਰੀਕ ਦਾ ਟਾਈਮ ਦਿਆ ਸੀ?
ਇਹ ਜਿਹੜੀ ਪਿੱਛੇ ਆਪਣੀ ਬਾਰਾਂ ਤਰੀਕ ਲੰਘੀ ਹੈਗੀ।
ਜਨਵਰੀ?
ਜਨਵਰੀ ਦੀ ਬਾਰਾਂ ਤਰੀਕ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਮੰਨ ਲਓ ਸਾਡੇ ਕਾਫੀ ਟਾਈਮ ਤੋਂ ਲਾਰੇ ਲਾਉਂਦੇ ਆ ਰਹੇ ਸੀਗੇ ਤੇ ਦੋ ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਕੋਈ ਮੰਨ ਲਓ ਵੀ ਰਿਸਪੌਂਸ ਨਹੀਂ ਮਿਲਿਆ ਹੈਗਾ ਸਾਨੂੰ ਵਾਰ-ਵਾਰ ਮੀਟਿੰਗਾਂ ਕਰਨ ਦਾ।
ਹਾਂਜੀ।
ਤੇ ਹੁਣ ਸਾਡੇ ਸਾਰੇ ਪੰਜਾਬ ਦੇ ਵਿੱਚ ਪੱਲੇਦਾਰਾਂ ਨੇ ਇਹ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਆਪਣਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਦੀ ਅੱਜ ਕੋਠੀ ਦਾ ਘਿਰਾਓ ਕਰਨ ਅ, ਜਾ ਰਹੇ ਨੇ। ਸਾਰੇ ਆਲ ਪੰਜਾਬ ਦੇ ਵਿੱਚੋਂ ਪੱਲੇਦਾਰ ਯੂਨੀਅਨਾਂ ਇਕੱਠੀਆਂ ਹੋਣਗੀਆਂ।
ਇਹ ਕਿੰਨੇ ਚਿਰ ਲਈ ਕਰਾਓ?
ਅੱਜ ਮੰਨ ਲਓ ਵੀ ਧਰਨੇ ਤਾਂ ਪਹਿਲਾਂ ਸਾਡੇ ਚੱਲੀ ਰਹੇ ਨੇਗੇ, ਅੱਜ ਹੁਣ ਜਾ ਕੇ ਉੱਥੇ ਘਿਰਾਓ ਕਰਾਂਗੇ ਅਸੀਂ।
ਹਾਂਜੀ। ਅੱਜ ਅੱਜ ਦੇ ਦਿਨ ਲਈ
ਜਿਹੜੀਆਂ ਸਾਡੀਆਂ ਜਥੇਬੰਦੀਆਂ ਪੰਜਾਬ ਦੀਆਂ ਪੰਜ ਜਥੇਬੰਦੀਆਂ ਨੇਗੀਆਂ ਪੱਲੇਦਾਰ ਮਜ਼ਦੂਰ ਜਮਾਤ ਦੀਆਂ, ਤੇ ਉਹ ਜਿਹੜਾ ਕੋਈ ਫੈਸਲਾ ਲੈਣਗੇ, ਚਾਹੇ ਉਹਦੀ ਕੋਠੀ ਮੂਹਰੇ ਪੱਕਾ ਧਰਨਾ ਲਾਣਾ ਪਵੇ, ਚਾਹੇ ਭੁੱਖ ਹੜਤਾਲ ਕਰਨੀ ਪਵੇ, ਚਾਹੇ ਮਰਨ ਵਰਤ ਤੇ ਬੈਠਣਾ ਪਵੇ, ਉਹ ਸਾਡੇ ਉੱਥੇ ਜਥੇਬੰਦੀ ਦਾ ਫੈਸਲਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਵੀ
ਠੀਕ ਹੈ। ਫਿਲਹਾਲ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ?
ਅੱਜ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਆ, ਬਾਕੀ ਸਾਡਾ ਸੰਗਰੂਰ ਧਰਨਾ ਚੱਲੇ ਰਿਹਾਗਾ।
ਹੋਰ ਹੋਰ ਕੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ?
ਮੁਸ਼ਕਲਾਂ ਤਾਂ ਐਵੇਂ ਆ ਜੀ, ਦੇਖੋ ਇਹ ਹੈਗਾਗਾ ਠੇਕੇਦਾਰੀ ਸਿਸਟਮ ਆ, ਜਿਹੜੀ ਕਿ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਜਿਹੜੀ ਹਾੜੀ ਦੀ ਤੇ ਸੌਣੀ ਦੀ ਫਸਲਾਂ ਦਾ ਜਿਹੜਾ ਹੁੰਦਾ ਹੈ, ਇਹ ਅਸੀਂ ਨੇ ਸਟੋਰ ਕਰਨ ਦੇ ਉੱਤੇ ਸਟੋਰ ਕਰਨੀ ਹੁੰਦੀ ਹੈ ਜਿਹੜੀ ਤੇ ਵੱਖ-ਵੱਖ ਗੋਦਾਮਾਂ ਦੇ ਵਿੱਚ ਇਹਦੇ ਘੱਟ ਤੋਂ ਘੱਟ ਸਰਕਾਰ ਟੈਂਡਰ ਲੈਂਦੀ ਹੈਗੀ, ਟੈਂਡਰ ਕਰਾਉਂਦੀ ਹੈ।
ਹਾਂਜੀ ਹਾਂਜੀ
ਤੇ ਇਦੋਂ ਬਾਅਦ ਕੀ ਹੁੰਦਾ ਹੈਗਾ ਕਿ ਜਿਹੜਾ ਕਿ ਮਜ਼ਦੂਰ ਨੇ ਕੰਮ ਕਰਨਾ ਹੁੰਦਾ ਹੈ।
ਹਾਂਜੀ
ਤੇ ਜਿਹੜਾ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਮਜ਼ਦੂਰ ਕੰਮ ਕਰੇ, ਮਜ਼ਦੂਰ ਦਾ ਪੈਸਾ ਮਜ਼ਦੂਰ ਨੂੰ ਮਿਲਣਾ ਚਾਹੀਦਾ।
ਹਾਂਜੀ
ਤੇ ਇਹ ਜਿਹੜਾ ਵਿਚਾਲੇ ਠੇਕੇਦਾਰੀ ਸਿਸਟਮ, ਠੇਕੇਦਾਰ ਵਿਚੋਲਾ ਪਾਇਆ ਹੋਇਆ ਹੁੰਦਾਗਾ, ਉਹ ਜੇ ਇੱਕ ਗੱਟੇ ਦਾ ਰੇਟ ਤਿੰਨ ਰੁਪਏ ਤਾਂ ਮਜ਼ਦੂਰ ਨੂੰ ਇੱਕ ਡੇਢ ਰੁਪਿਆ ਮਿਲਦਾਗਾ, ਤੇ ਮਜ਼ਦੂਰ ਦਾ ਬਹੁਤ ਵੱਡੀ ਪੱਧਰ ਤੇ ਇਹ ਸ਼ੋਸ਼ਣ ਹੋ ਰਿਹਾ ਹੈਗਾ, ਨੁਕਸਾਨ ਹੁੰਦਾ ਹੈ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਮਜ਼ਦੂਰ ਮਜ਼ਦੂਰ ਹੀ ਹੋ ਕੇ ਰਹਿ ਗਿਆ।
ਹਾਂਜੀ,
ਤੇ ਮੰਨ ਲਓ ਕੋਈ ਆਪਦੀ ਬੱਚਿਆਂ ਨੂੰ ਵਧੀਆ ਪੜ੍ਹਾ ਨਹੀਂ ਸਕਦਾ, ਕੋਈ ਵਧੀਆ ਆਪਦਾ ਕੋਈ ਅਹ, ਘਰ ਨਹੀਂ ਪਾ ਸਕਦਾ, ਜਾਂ ਕੋਈ ਹੋਰ ਜਿਵੇਂ ਤਰ੍ਹਾਂ ਦੀਆਂ ਮ- ਆਪਣੇ ਹਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ ਹੁੰਦੀਆਂ ਨੇ, ਉਹ ਜਿਉਂਦੀਆਂ ਤਿਉਂ ਪਈਆਂ ਨੇਗੀਆਂ।
ਕਮਜ਼ੋਰ ਹੋਈ ਜਾਂਦਾ।
ਤੇ ਪਹਿਲਾਂ ਅਕਾਲੀਆਂ ਦਾ ਹਾਲ ਵੀ ਇਹੀ ਸੀ, ਕਾਂਗਰਸੀਆਂ ਦਾ ਵੀ ਇਹੀ ਹਾਲ ਹੈ ਹਾਲ ਸੀਗਾ, ਤੇ ਆ ਬਦਲਾਅ ਵਾਲੀ ਸਰਕਾਰ ਦਾ ਇਹ ਇਹਦਾ ਇਹਨਾਂ ਦਾ ਉਦੋਂ ਵੀ ਭੈੜਾ ਹਾਲ ਹੈ ਜੀ।
ਇਹ ਮਜ਼ਦੂਰ ਦਾ ਨਾਂ ਹੀ ਲੈ
ਇਹ ਮਜ਼ਦੂਰ ਦਾ ਨਾਂ ਲੈ ਕੇ ਖੁਸ਼ ਨਹੀਂ ਹੈਗੇ।
ਕੰਮ ਕਿੰਨਾ ਚਿਰ ਚੱਲਦਾ ਸਾਲ 'ਚ ਤੁਹਾਡਾ?
ਕੰਮ ਤਾਂ ਰੈਗੂਲਰ ਚੱਲੀ ਹੀ ਜਾਂਦਾ ਜੀ।
ਅੱਛਾ।
ਮੰਨ ਲਓ ਕਰੋਨਾ ਕਾਲ ਦੇ ਵਿੱਚ ਵੀ ਅਸੀਂ ਨੇ ਲਗਾਤਾਰ ਕੰਮ ਕਰਿਆ, ਮੰਨ ਲਓ ਲੋਕ ਇੰਨੇ ਡਿਸਟੈਂਸ ਦੇ ਨਾਲ
ਸਾਲ 'ਚ ਪੂਰੇ ਦਿਨ ਕੰਮ ਮਿਲਦਾ ਤੁਹਾਨੂੰ?
ਕੰਮ ਨਹੀਂ, ਸਾਲ ਦੇ ਵਿੱਚ ਪੂਰੇ ਤਾਂ ਨਹੀਂ, ਦੇਖੋ ਅਮ, ਜਦੋਂ ਵੀ ਕੋਈ ਸਪੈਸ਼ਲ ਵਗੈਰਾ ਭਰਦੀ ਹੈਗੀ ਤਾਂ ਜਾਂ ਕੋਈ ਹੋਰ ਮੰਨ ਲਓ ਹਾੜੀ ਸੋਣੀ ਸੀਜ਼ਨ ਦੇ ਮੰਡੀਆਂ ਦਾ ਵੀ ਕੰਮ ਹੁੰਦਾ ਸਟੋਰੇਜ ਦੇ ਉੱਤੇ, ਉਹ ਅਸੀਂ ਕਰਦੇ ਆਂਗੇ।
ਹਾਂ ਹਾਂ ਹਾਂ
ਮੰਨ ਲਓ ਕੰਮ ਤਾਂ ਚੱਲਦਾ ਹੀ ਰਹਿੰਦਾਗਾ।
ਠੀਕ ਹੈ ਜੀ, ਧੰਨਵਾਦ।
ਠੇਕੇਦਾਰ ਪੇਮੈਂਟ ਨਹੀਂ ਦਿੰਦਾ ਹੈਗਾ ਟਾਈਮ ਤੇ।
ਹਾਂਜੀ।
ਠੇਕੇਦਾਰ ਪੇਮੈਂਟ ਦੇ ਟਾਈਮ ਤੇ ਪੈਸੇ ਨਹੀਂ ਦਿੰਦਾ ਹੈਗਾ।
ਅੱਛਾ, ਪੇਮੈਂਟ ਦੀ ਮੁਸ਼ਕਲ ਹੈ।
ਹਾਂ ਜੀ ਹਾਂ, ਬਹੁਤ ਜ਼ਿਆਦਾ।
ਠੀਕ ਹੈ ਜੀ। ਚਲੋ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਅੱਜ ਇਹਨਾਂ ਨੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਮਜ਼ਦੂਰ ਭਰਾਵਾਂ ਦੀਆਂ ਯੂਨੀਅਨ ਦੀਆਂ, ਪੱਲੇਦਾਰ ਯੂਨੀਅਨ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਜੁੜੇ ਰਹੋ Janta di awaz ਦੇ ਨਾਲ, ਅਸੀਂ ਤੁਹਾਨੂੰ ਦਿੰਦੇ ਰਹਾਂਗੇ ਤਾਜ਼ੀਆਂ ਰਿਪੋਰਟਾਂ।